ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Shanker Sandhwan, ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੂੰ ਪਿੱਛੇ ਗੁੱਸੇ ਆ ਓਏ? ਹੈਂ? ਅਸਲ 'ਚ ਇਹ ਮੇਰਾ ਸ਼ੂਟਰ ਸੀ ਮੇਨ, ਤੇ ਇਹ ਸ਼ੂਟਰ ਗਿਆ ਭੱਜ।
ਵਾਂਢੇ ਗਿਆ ਸੀ, ਭੱਜ ਕਿੱਥੇ ਗਿਆ?
ਤੇ ਸ਼ੂਟਿੰਗ ਫਿਰ ਥੋੜ੍ਹੀ ਜਿਹੀ ਘੱਟ ਹੋਈ ਤੇ ਉਹਦੇ ਕਰਕੇ ਰੁਕਾਵਟ ਦੇ ਲਈ ਥੋੜ੍ਹਾ ਜਿਹਾ ਪਿਛਲੇ, ਚਲੋ ਆਪਣੇ ਜਿੰਨੇ ਵਲੌਗ ਆਏ ਆ, ਤੁਸੀਂ ਬਹੁਤ ਭਰਵਾਂ ਹੁੰਗਾਰਾ ਦਿੱਤਾ, ਪਿਆਰ ਦਿੱਤਾ। ਤੇ ਅੱਜ ਅਸੀਂ ਚੱਲੇ ਆਂ ਜੀ, ਅੱਗੇ ਤਾਂ ਅਸੀਂ ਉੱਦਾਂ ਹੀ ਸਿੱਧਾ ਹੀ ਨੇੜੇ ਹੀ ਆ ਆਪਣੇ, ਤੇ ਚੀਮਾ ਖੁੱਡੀ ਪਿੰਡ ਆ। ਬਾਕੀ ਅੱਗੇ ਤਾਂ ਆਪਾਂ ਸਿੱਧਾ ਹੀ ਦੋ ਤਿੰਨ ਵਲੌਗ ਚਾਲੂ ਕਰ ਦਈਦਾ। ਅੱਜ ਮੈਂ ਥੋੜ੍ਹੀ ਜਿਹੀ ਪਹਿਲੋਂ ਆਪ ਵੀ ਗੱਲਾਂ ਕਰ ਲਈਏ। ਤੇ ਅੱਜ ਭਾਈ ਯੁਗਰਾਜ ਸਿੰਘ ਤੂਫਾਨ ਸ਼ਹੀਦ, ਆਪਣੇ ਕੌਮ ਦੇ ਬਹੁਤ ਹੀ ਤਗੜੇ ਯੋਧੇ, ਉਹਨਾਂ ਦੀ ਅੱਜ ਬਰਸੀ ਆ। ਤੇ ਬਰਸੀ ਦੇ ਸਬੰਧ ਵਿੱਚ ਉੱਥੇ ਟੂਰਨਾਮੈਂਟ ਕਰਵਾਉਣਾ ਵਾ ਤੇ ਉੱਥੇ ਆਪਣੀ ਟੀਮ ਆ ਆਪਾਂ ਜਿੱਦਾਂ ਬਣਾਈ। ਤੇ ਅੱਜ ਆਪਣੇ ਨਾਲ ਮੱਖਣ ਮੱਖੀ ਤੇ ਪ੍ਰੀਤ ਲੱਧੂ ਤੇ ਉਹਦੀ ਪ੍ਰੀਤ ਦੀ ਗੈਂਗ, ਨਾਲ ਸੁੱਖਾ ਮੱਗਾ ਤੇ ਹੋਰ ਕਾਫੀ ਬੰਦੇ ਆ। ਤੁਹਾਨੂੰ ਅੱਜ ਮਿਲਾਉਂਦੇ ਉਹਨਾਂ ਨਾਲ ਤੇ ਕਰਦੇ ਗੱਲਾਂ ਬਾਤਾਂ। ਲਵ you, ਬਣੇ ਰਹੋ। ਗਾਂਹ ਗਾਂਹ ਫਿਰ ਜਿੰਨਾ ਜਿੰਨਾ ਮਤਲਬ ਜਦੋਂ ਜਿੰਨਾ ਜਿੰਨਾ ਟਾਈਮ ਹੋਵੇ ਉਸ ਹਿਸਾਬ ਨਾਲ ਬਣਾ ਲਈਦਾ ਵਾ। ਆਈ ਜਾਂਦੀ ਜਾਚ ਥੋੜ੍ਹੀ ਥੋੜ੍ਹੀ। ਤੇ ਬਾਕੀ ਤੁਸੀਂ ਥੋੜ੍ਹਾ ਪਿਆਰ ਵਧੀਆ ਕਰਨ ਲੱਗ ਪਏ ਆ, ਦਿੰਦੇ ਹੁੰਗਾਰਾ ਤੁਸੀਂ ਵਲੌਗਾਂ ਨੂੰ ਚੰਗਾ, ਇਦਾਂ ਹੀ ਕਰਦੇ ਰਹੋ। ਤੇ ਫੇਰ ਹੀ ਵੀਡੀਓ ਵੂਡੀਓ ਜਿੱਦਾਂ ਬਣਾਉਣ ਦਾ ਦਿਲ ਕਰਦਾ ਵਾ ਆਪਣਾ, ਤੇ ਸਿੱਧਾ ਠੇਠ ਪੰਜਾਬੀ 'ਚ ਸਿੱਧੀਆਂ ਗੱਲਾਂ।
ਸਬਸਕ੍ਰਾਈਬ ਕਰੋ।
ਤੇ ਹੈਂ?
ਸਬਸਕ੍ਰਾਈਬ ਕਰੋ।
ਜੇ ਕੋਈ ਵੇਖੇ ਨਾ ਤੇ ਫਿਰ ਕਾਹਦਾ ਮਜ਼ਾ, ਹਨਾ? ਚਲੋ ਵਧੀਆ ਵੇਖ ਲੈਂਦੇ, ਠੀਕ ਆ।
ਚਾਅ ਜਿਹਾ ਚੜ੍ਹਦਾ।
ਚਾਅ ਜਿਹਾ ਚੜ੍ਹਦਾ। ਠੀਕ ਹੈ, ਠੀਕ ਹੈ, ਸਹੀ ਹੈ। ਓਕੇ, ਲਵ you. ਜਿੰਨੇ ਵੀ ਆਪਣੇ ਪਰਿਵਾਰਕ ਮੈਂਬਰ ਅੱਜ ਬਣ ਗਏ ਆ ਅਜੇ ਤੱਕ ਤੇ ਜਿੰਨਿਆਂ ਬਣਨਾ ਵਾ ਉਹਨਾਂ ਨੂੰ ਵੀ। ਓਕੇ, ਕਰਦੇ ਆ ਅੱਗੇ ਗੱਲਬਾਤ।
ਸ਼ੰਕਰ ਭਲਵਾਨ ਹੈ? ਬੋਲੋ, ਬੋਲੋ। ਸ਼ੰਕਰ ਭਲਵਾਨ ਫੇਰੀ ਨਾ ਨੁੱਕਰ ਜਿਹੀ ਕਰਾਵੇ, ਕਹੂਗਾ ਮਾਣ ਤਾਣ ਕਰ ਦਿੰਦਾ ਤੇਰੇ।
ਹੁਣ ਨਹੀਂ ਕਰ ਦੇਣਾ।
ਇਹਨੇ ਕਿਹਾ ਹੀ ਨਹੀਂ।
ਤੇਰੇ ਵਰਗਾ ਰੇਡਰਾਂ ਨੂੰ ਮਿਲ ਜਾਣਾ ਸੀ ਨਾ ਹੋਰ। ਕਿਉਂ?
ਅੱਜ ਕੱਲ੍ਹ ਨਹੀਂ ਮਿਲਣਾ, ਸਾਰੇ ਬਾਹਰ ਚਲ ਗਏ ਆ।
ਹੈਗੇ ਤੇਰੇ ਵਰਗੇ ਜੀ।
ਕਿ ਨਹੀਂ ਸ਼ੰਕਰ ਭਲਵਾਨ?
ਹੈਂ?
ਸਾਰੇ ਬਾਹਰ ਚਲ ਗਏ ਮੈਂ।
ਕਿੱਥੇ ਚਲ ਗਏ?
ਬਾਹਰ।
ਨਹੀਂ, ਬਾਹਰ ਅਸੀਂ ਜਾਂਦੇ ਨਹੀਂ ਆ, ਅਸੀਂ ਜਾਈਦਾ ਜਦੋਂ ਆਪਣਾ ਮੂਡ ਹੋਵੇ।
ਉਹ ਨਹੀਂ। ਹਾਂ। ਕਹਿ ਤੇਰੇ ਵਰਗੇ ਬਥੇਰੇ ਰੇਡਰ ਮਿਲ ਜਾਣੇ, ਮੈਂ ਹੁਣ ਸਾਰੇ ਤੇ ਬਾਹਰ ਗਏ, ਹੁਣ ਨਹੀਂ ਮਿਲਣਾ ਕੋਈ।
ਕਹਿੰਦਾ ਮੈਂ ਨਾਂਹ ਕਰਨੀ ਆ ਹਜੇ ਸ਼ੰਕਰ ਭਲਵਾਨ ਨੂੰ। ਮੈਂ ਕੋਈ ਨਹੀਂ, ਨਾਂਹ ਕਰ ਦੇਣੇ, ਸਾਡੇ ਕੋਲ ਹੈਗਾ ਈ ਤੇਰੇ ਵਰਗਾ ਇੱਕ ਅੱਧਾ ਰੇਡਰ ਲੱਭ ਲੈਣਾ ਸੀ ਟਾਈਮ ਦੀ ਟਾਈਮ।
ਨਹੀਂ, ਮੈਂ ਕਦੀ ਮੱਗੀ ਹੋਣਾਂ ਨੂੰ, ਜੇ ਮੇਰੀ ਇੱਕ ਗੱਲ ਆ, ਜੇ ਫਿਰ ਮੈਂ ਉਹਦਾ ਕਿਸੇ ਨੂੰ ਕਰਤੀ ਨਾ ਹਾਂ, بہت گھٹ آ، ਮਤਲਬ ਕਿ ਮੈਂ ਕਿਸੇ ਦੇ ਇਹ ਨਹੀਂ ਕਹਿੰਦਾ।
ਵਲੌਗ 'ਚ ਦੱਸਾਂ ਮੈਂ ਤੁਹਾਨੂੰ ਕਿੱਥੇ ਨਾ ਕੀਤੀਆਂ ਕਰਕੇ।
ਦੱਸ ਦੇ, ਦੱਸ ਦੇ, ਦੱਸਣਾ ਚਾਹੀਦਾ, ਦੱਸ ਕਿਹੜੀ ਗੱਲ।
ਦੱਸ। ਕੱਟ ਦੇਣੀ ਨਹੀਂ, ਕੱਟ ਦੇਣੀ ਇਹਦੀ।
ਨਹੀਂ ਕੱਟਦੇ ਯਾਰ, ਮੈਂ ਨਹੀਂ ਐਡਾ ਨਹੀਂ ਹੈਗਾ ਕੰਮ। ਦੱਸ ਬਿੱਲੇ।
ਇਹ ਨਾ ਸਠਿਆਲੇ ਮੈਚ ਸੀ, ਇਹਦੇ ਨਾਲ ਅਸੀਂ 11,000 ਰੁਪਈਆ ਕਰ ਲਿਆ ਵੀ ਤੈਨੂੰ 11,000 ਦੇ ਦਾਂਗੇ ਜੇ ਪਹਿਲਾ ਮੈਚ ਹਾਰ ਗਏ, ਤੇ ਜੇ ਜਿੱਤ ਗਏ ਫਿਰ ਵੱਧ ਦੇ ਦਾਂਗੇ। ਇਹ ਆਇਆ, ਆਂਹਦਾ ਕਿੱਥੇ ਲਾਈਆਂ ਗੱਡੀਆਂ? ਅਸੀਂ ਕਿਹਾ ਆਹ ਲੱਗੀਆਂ ਨੇ। ਹਿਸਾਬ ਵੇਖਿਆ ਵੀ ਭੈਣ ਚੋ ਜਾਫੀ ਦੇ ਨਾਲ ਕੋਈ ਵੀ ਨਹੀਂ ਆ, ਕੱਲਾ ਪ੍ਰੀਤ ਹੀ ਪ੍ਰੀਤ ਹੀ, ਲੱਧੂ ਵਾਲਾ ਘਰੇ ਕੋਈ ਵੀ ਹੈ ਨਹੀਂ ਸਾਡੇ ਨਾਲ। ਹੈਂ, ਅਸੀਂ ਸ਼ੰਕਰ ਭਲਵਾਨ ਨੂੰ ਫੋਨ ਕਰੀਏ, ਸ਼ੰਕਰ ਭਲਵਾਨ ਉਹਨਾਂ ਵੱਲੋਂ ਕੱਪੜੇ ਲਾਹੁਣ ਡਿਆ ਜਾ ਕੇ ਘੁਮਾਣਾ ਵੱਲੋਂ।
ਉਹ ਪਰਸੋਂ ਵੀ ਮੈਂ ਸ਼ੰਕਰ ਭਲਵਾਨ ਕਰਕੇ ਗਿਆ।
ਸੁਣ ਲਾ, ਪਤਾ ਕੀ ਚੱਕਰ ਪਿਆ ਵੀ ਤੈਨੂੰ ਪਤਾ ਹੀ ਆ ਆਪਣਾ ਜਿਹੜਾ ਮੇਨ ਬੰਦਾ ਵਾ, ਉਹਨਾਂ ਨੇ ਫਿਰ ਉਹਦੇ ਅੰਦਰੋਂ ਫੋਨ ਵਾਪਸ, ਉਹ ਜਿਹੜਾ ਮਤਲਬ ਹਾਂ, ਕੋਚ ਸਾਹਿਬ ਨੇ ਫਿਰ ਫੋਨ ਕਰਤਾ।
ਆਹੋ, ਕੋਚ ਸਾਹਿਬ। ਨਹੀਂ, ਉਦੋਂ ਨਹੀਂ ਫੋਨ ਹੈਗਾ। ਉਦੋਂ ਇਹਦਾ ਖਹਿੜਾ ਛਡਾਇਆ ਮੈਂ, ਇਹਨੂੰ ਖੇਡਣ ਨਹੀਂ ਦਿੰਦੇ ਦੂਜੇ ਬੰਦੇ।
ਇਹ ਮੈਨੂੰ ਸਠਿਆਲੇ ਫੋਨ ਕਰਾਈ ਜਾਣ ਕਿ ਬਿੱਲੇ ਮੱਘੇ ਹੋਣਾਂ ਨਾਲ ਖੇਡਣਾ। ਮੈਂ ਹੁਣ ਮੇਰਾ ਕੀ ਲੈਣਾ ਯਾਰ, ਇੱਕ ਬੰਨੇ ਛਡਾ ਕੇ ਦੂਜੇ ਬੰਨੇ ਫੋਨ ਤੇ ਲਾਤਾ ਏ।
ਨਹੀਂ, ਨਹੀਂ, ਮੈਂ ਤੇਰਾ ਖਹਿੜਾ ਛਡਾਤਾ। ਮੈਂ ਹੁਣ ਮੰਨ ਲਓ ਅਸੀਂ ਸ਼ੰਕਰ ਆਪਾਂ ਨੂੰ ਨਾ ਕਰ ਗਿਆ ਤੇ ਆਪਾਂ ਅਸੀਂ ਰਾਜੇ ਦੀ ਪੱਗ ਲਾਹੀਏ, ਇਹ ਗੱਲ ਚੰਗੀ ਥੋੜ੍ਹੀ ਬਣਦੀ।
ਤੁਹਾਡੀ ਭੈਣ ਨੂੰ ਚੱਲ
ਪਰਸੋਂ ਗੱਗੀ ਹੋਣਾਂ ਨੇ, ਗੱਗੀ ਹੋਣੀਂ ਮੈਨੂੰ ਕਹਿੰਦੇ ਵੀ ਭਾਈ ਤੂੰ ਆਇਆ ਸਾਡੇ ਵੱਲੋਂ ਆ। ਤੇ ਮੈਂ ਉਹਨਾਂ ਕੋਲ ਆਹ ਪੱਟੀਆਂ ਪੁੱਟੀਆਂ ਲੈ ਲਈਆਂ ਸਭ।
ਮੇਰੀ ਗੱਲ ਸੁਣ ਬਿੱਲਿਆ, ਅਸੀਂ ਪੱਗਾਂ ਸਾਨੂੰ ਉਹਨਾਂ ਦਿੱਤੀਆਂ ਆਨੰਦਪੁਰ ਸਾਹਿਬ ਵਾਲਿਆਂ, ਅਸੀਂ ਬੰਨ੍ਹੀਆਂ, ਹੋਰ ਕਿਸੇ ਬੰਦੇ ਨੇ ਬੰਨ੍ਹੀ, ਮੈਂ ਤੇ ਹੈਪੀ ਨੇ। ਹਾਂ। ਬਿੱਲੇ ਹੁਣ ਆਉਂਦੇ ਆ ਜੋੜ ਲਈ, ਬਿੱਲੇ ਦੀ ਮਾਤਾ ਆਂਹਦੀ ਲਿਆ ਪੁੱਤ ਕਿਸੇ ਨੂੰ ਲਾ ਕੇ ਦੇਵਾਂਗੇ ਵਰੀ ਵਰੀ ਚ।
ਬਿੱਲੇ ਏਦਾਂ?
ਏਦਾਂ, ਏਦਾਂ।
ਪਰਨਾ ਬੜਾ ਵਧੀਆ ਪਾਈ ਦਾ ਯਾਰ।
ਸੂਟ ਦੇ ਨਾਲ ਪੱਗ ਦਿੰਦੇ ਨਾ ਇੱਕ ਨਾਲ।
ਉਹ ਲਾਉਂਦੇ ਹੁੰਦੇ ਆ।
ਹਾਂ, ਲਾਉਂਦੇ ਨੇ।
ਇੱਕ ਮੈਂ ਵੇਖਿਆ ਤੇ ਇੱਕ ਖੜਕੂ ਨੇ।
ਮੱਗੇ ਨੇ ਵੀ ਵਲੌਗ ਬਣਾਏ, ਮੈਂ ਕਿਹਾ ਬਣਾਈ ਤੇ ਤੇਰੇ ਕੋਲ ਸੱਦਾ ਪੱਤਰ ਵਾਲੀ ਵੀਡੀਓ ਨਹੀਂ ਜਾਂਦੀ।
ਤੇ ਉਹ ਵੀ ਵੇਖੇ ਕਿ
ਗੱਜਣ ਦੀ ਵੇਖੀ, ਗੱਜਣ ਦਾ ਅੱਜ ਫੋਨ ਆਇਆ, ਮੇਰੇ ਕੋਲ ਗੱਲ ਹੋਈ, ਕਿੱਥੋਂ ਦਾ? ਕੱਲ ਪਿੰਡ ਕਿਹੜਾ ਵਾ? ਗੁਰਦਾਸ ਨਗਰ। ਗੁਰਦਾਸ ਨਗਰ। ਹਾਂ, ਏਦਾਂ ਏਦਾਂ ਜਿੱਦਾਂ ਖਬਰਾਂ ਦੇਣ ਡਿਆ ਹੁੰਦਾ ਦੂਰਦਰਸ਼ਨ ਤੇ, ਉਹ ਪੁਰਾਣਾ ਬੰਦਾ ਹੁੰਦਾ। ਸਤਿ ਸ੍ਰੀ ਅਕਾਲ ਜੀ, 9 ਅਪ੍ਰੈਲ ਨੂੰ ਪਿੰਡ ਗੁਰਦਾਸ ਨਗਰ ਦੇ ਵਿੱਚ, ਮੈਂ ਬੜੀ ਕੰਨ ਨਾਲ ਲਾ ਲਾ ਸੁਣਾਂ, ਗੁਰਦਾਸ ਨਗਰ ਵਿੱਚ ਮੈਚ ਹੋਣ ਡਿਆ ਵਾ। ਤੇ ਉਹਦਾ ਜਿਹਦੇ ਵੱਲੋਂ ਸੱਦੇ ਦੇਣੇ ਹੋਣੇ, ਉਹਦਾ ਹੌਲੀ ਜਿਹੀ ਨਾਂ ਬੋਲ ਕੇ ਪਹੁੰਚੋ।
ਆਂਹਦਾ ਨਾ ਨਾ ਗਲਤ ਲੈ ਜਾਣ।
ਚੇਤਾ ਨਹੀਂ ਭੁੱਲਣਾ।
ਰਾਜੇ ਆਂਹਦਾ ਮੱਗੇ ਨੇ ਘੁਮਾਏ ਦੋ ਦਿਨ, ਮੈਂ ਇੱਕ ਮੈਂ ਵੇਖਿਆ ਤੇ ਇੱਕ ਖੜਕੂ ਨੇ, ਤੀਜਾ ਤੇ ਬੰਦਾ ਨਹੀਂ ਕੋਈ ਵੇਖਦਾ।
ਇੱਕ ਸੁੱਖ ਨੇ ਵੇਖ ਲੈਣਾ।
ਆ ਲੈ ਪਈ, ਉਹ ਤਾਂ ਇੱਕ ਗੱਲ ਆ, ਅੱਜ ਦਿਨ ਵਿੱਚ
911 ਵਾਲੇ ਤੇ ਨਾਂ ਵੇਖ।
ਮੈਂ ਵੀ ਵਿਊ ਲਾਇਆ, ਸੁੱਖ ਨੂੰ ਨਾਲ ਲਿਆ।
ਨਾ ਨਾ, ਪ੍ਰੀਤ ਦੇ ਵੀ ਲੋਕੀ ਬਹੁਤ।
15K follower ਹੀ ਇਹਦੇ, 24K, 24K follower ਹੀ ਇਹਦੇ। ਇਹ ਤੇ ਭੈਣ ਚੋ ਮੈਂਡੀ ਜਿਹੜੀ ਉਹਨੂੰ।
ਲੱਖ ਰੁਪਈਆ ਅੱਜ ਆਪਾਂ ਦੇ ਦਿੱਤਾ ਵਾ।
ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਸਿਆਲ ਸਾਥ ਦਿੱਤਾ ਸਾਡਾ।
ਲੱਖ ਰੁਪਈਆ।
ਤੇ ਲੱਧੂ ਵਾਲਾ ਪੱਕਾ ਬੰਦਾ ਜ਼ਬਾਨ ਦਾ।
ਇਹ ਜ਼ਬਾਨ ਹੋਈ ਸਾਡੀ, ਕੋਈ ਜ਼ਬਾਨ ਏਦਾਂ ਦੀ ਹੋਈ ਵੀ ਉਹ ਗੱਲ ਪੂਰੀ ਹੋ ਗਈ। ਤੇ ਲੱਖ ਰੁਪਈਆ ਆਪਾਂ ਸ਼ਰਤ ਹਾਰ ਗਏ ਤੇ ਜ਼ਬਾਨ ਕੀਤੀ ਸੀ, ਦੇ ਦਿੱਤਾ।
ਮੰਨਣ ਯੋਗ ਬੰਦੇ।
ਆਈਫੋਨ ਨਹੀਂ ਦਿੱਤਾ ਤੇ ਲੱਖ ਰੁਪਈਆ ਦੇਣਾ ਪਿਆ, ਦੇ ਦਿੱਤਾ। ਡਨ। ਬਿੱਲੇ ਭਾਨ, ਹੋ ਗਈ ਜ਼ਬਾਨ ਕਲੀਅਰ ਆਪਣੀ, ਲੱਖ ਰੁਪਈਆ ਦੇ ਦਿੱਤਾ ਜੇ।
ਇਹ ਗੱਲ ਹੈਗੀ, ਇਹ ਸ਼ਰਤ ਲੱਗੀ ਆਪਣੀ। ਓਏ, ਇਹਨੇ ਕੋਈ ਗੱਲ ਕਹੀ ਸੀ, ਉਹ ਸੱਚੀ ਹੋ ਗਈ। ਲੱਖ ਲੱਖ ਦੀ ਸ਼ਰਤ ਹੀ ਆਪਾਂ ਦੇ ਦਿੱਤਾ। ਪਰਸੋਂ ਦੀ ਜੂਆ ਖੇਡਣ ਦੇ।
ਉਹ ਵੱਖਰਾ ਹੈ।
ਸਬੂਤ ਧੌਣ ਲਵਾ ਦਾਂਗੇ।
ਬੜਾ ਵਿੱਚ ਬੜਾ।
ਲਗੋਲਾ ਭਰਾਵਾ ਹੁਣ ਖੋਏ ਗਿਆ।
ਹੁਣ ਬੱਬਰ ਸ਼ੇਰ ਆ ਗਿਆ ਹੈ। ਇਹ ਆ ਸਵਰਗੀ ਰਾਜਬੰਸ ਸਿੰਘ ਸੰਧੂ ਦਾ ਪੁੱਤ, ਕਬੱਡੀ ਦਾ ਧੁਰੰਧਰ Shanker Sandhwan kabaddi kabaddi ਕਰਦਾ ਅੱਗੇ ਵਧਿਆ ਹੈ। ਟਰੈਕਟਰ ਵਾਲਾ ਜੇਤੂ ਇਹ ਵੀ ਹੈ। ਦੂਸਰੇ ਪਾਸੇ ਪੱਤਲ ਕਲਾਂ ਦਾ ਸਿਮਰਨਜੀਤ ਸਿੰਮਾ ਔਰ ਨੰਬਰ ਸ਼ੰਕਰ
ਸੁਪਰ ਹੈ। ਇਹ ਮਾਝੇ ਦੀ ਨਾਨ ਸਟਾਪ ਐਕਸਪ੍ਰੈਸ ਹੈ, ਐਕਸ਼ਨ ਵਾਲੀ ਮਸ਼ੀਨ ਹੈ। ਹਾਸਾ ਰਹਿੰਦਾ ਬੁੱਲ੍ਹਾਂ ਤੇ, ਟੱਚ ਮਾਰ ਕੇ ਹੰਦਿਆਂ ਨੂੰ ਮੁਰਜੀ ਨੂੰ। ਕੱਲ੍ਹ ਪੁੱਛਿਆ ਮੈਂ ਕਿ ਗੱਭਰੂ ਨੂੰ, ਕਹਿੰਦਾ ਫੈਨ ਮੈਂ ਦੀਪ ਦਬੁਰਜੀ ਦਾ। ਇੱਕ ਪਾਸੇ ਵੀ ਮਹਾਨ, ਦੂਜੇ ਪਾਸੇ
ਜਥੇਬੰਦੀ ਵਾਲੇ ਵੀਰ ਜਿਹੜੇ ਚੀਮਾ ਖੁੱਡੀ ਪਿੰਡ ਵਾਲੇ ਹੈ, ਉਹ ਕਹਿੰਦੇ ਸ਼ਿਵ ਉਹ ਵੀ ਦੱਸਦੇ ਕਿ ਜਿਹੜੇ ਯੋਧੇ ਦਿੱਲੀ ਦੇ ਸਰਹੱਦਾਂ ਉੱਤੇ ਅੱਜ ਵੀ ਡਟੇ ਹੈ, ਉਹਨਾਂ ਨੂੰ ਆਪਾਂ ਹੌਸਲਾ ਦਈਏ, ਉਹਨਾਂ ਨਾਲ ਖੜੀਏ, ਉਹਨਾਂ ਦੀ ਨਿੰਦਿਆ ਨਾ ਕਰੀਏ, ਉਹਨਾਂ ਦੇ ਨਾਲ
ਜਿੱਤੂ ਮੇਰੇ ਵੀਰੋ। ਡਮ ਡਮ ਡਮਰੂ ਬਾਜੇ ਦੇ, ਬਾਜੇ ਦੇ, ਬਾਜੇ ਦੇ। ਇੱਕ ਪਾਸੇ ਸ਼ੰਕਰ ਹੈ, ਦੂਜੇ ਪਾਸੇ ਸਾਬਤ ਸੂਰਜ ਖਡੂਰ ਸਾਹਿਬ ਵਾਲੋ। ਨਿੱਕਾ ਟਾਰਜਨ ਹੈ, ਪੁਆਇੰਟ ਧਾਵੀ ਨਾਮ ਹੈ। ਆ ਗਿਆ ਸ਼ੰਕਰ, ਸ਼ੰਕਰ ਸੰਧੂ ਹੈ ਮੇਰੇ ਵੀਰੋ, ਸੰਧਵਾਂ ਦੇ ਰਾਜਵੰਤ ਸਿੰਘ ਸੰਧੂ ਦਾ ਪੁੱਤ ਹੈ। ਔਰ 1000 ਰੁਪਇਆ ਲੱਗਿਆ ਹੋਇਆ ਹੈ ਦਾਸ ਮੈਡੀਕਲ ਸਟੋਰ ਵਾਲੇ ਭਰਾਵਾਂ ਦੇ ਵੱਲੋਂ। ਆ ਹੋਇਆ ਮੁਕਾਬਲਾ ਤੇ ਪੁਆਇੰਟ ਧਾਵੀ ਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ
ਗਾਨੀ ਛਾਤੀ ਉੱਤੇ ਪੱਤਾ ਪਾਣ ਦਾ, ਸਾਰਾ ਆਲਮ ਫੈਨ ਮੰਨ ਲਿਆ ਦੀਪ ਦੀ ਮੁਸਕਾਨ ਦਾ। ਦਿਲ ਮੋਹ ਲੈਂਦਾ ਹੈ ਬੱਚੇ ਤੇ ਜਵਾਨ।
ਅਮਰੀਕਾ ਦੇ ਮੈਦਾਨਾਂ ਵਿੱਚ ਖੇਡਦਾ ਹੈ। ਜਦੋਂ ਮੇਰੇ ਵੀਰੋ ਅੰਮ੍ਰਿਤਸਰੋਂ ਉਡਾਰੀ ਭਰਦਾ, ਫਿਰ ਟੋਰਾਂਟੋ ਉਤਰਦਾ ਹੈ। ਇਹ ਕਬੱਡੀ ਦਾ ਜਹਾਜ਼ ਹੈ। ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ ਵੀ ਜੰਬੋ ਜਹਾਜ਼ ਹੈ, 32,000 ਲੀਟਰ ਭਰ ਕੇ ਉੱਡਦਾ ਮੇਰੇ ਵੀਰੋ। ਹੁਣ ਕੌਣ? ਆਓ ਸਾਹਮਣੇ ਸ਼ਾਖਾ ਦਿਆਲਪੁਰੀਆ ਵੀ ਬੜਾ ਚੋਟੀ ਦਾ ਹੈ। ਸ਼ੰਕਰ ਤੇ ਮੇਰੇ ਵੀਰੋ ਸੁਪਰ ਹੈ, ਸੁਪਰ ਡੁਪਰ ਹੈ, ਮੰਗ ਹੈ।
ਲਵਲੀ, ਮੇਰੀ ਗੱਲ ਸੁਣ।
ਨਹੀਂ ਲੈ ਟੱਚ, ਟੱਚ ਤੂੰ ਕਿਹਨੂੰ ਡੱਕਿਆ ਵਾ? ਉਹਨੂੰ ਫੜ ਵੀ ਜਿਹਨੂੰ ਪਤਾ ਵੀ ਉਹਨੂੰ 5 ਮਿੰਟ ਚੱਕ ਵੀ ਲੈਣਾ ਵਾ।
ਹੁਣ ਸ਼ਾਂਤ ਤੇ ਰਹੋ।
ਹੁਣ ਕਾਬੂ ਕਿਹੜਾ ਹੋਣਾ ਇਹ ਦੱਸੋ।
ਆਪਾਂ ਏਡੀ ਦੂਰੋਂ ਆਏ ਆ। ਲਵਲੀ ਤੇ ਟੱਚ ਲੈ, ਉਹ ਲਵਲੀ ਉੱਤੇ ਦੀਪ ਤੇ ਤੂੰ ਟੱਚ ਲੈ ਕੇ ਖੇਡਣ ਡਿਆ।
ਉਹ ਖੁਸ਼ ਹੋ ਗਿਆ ਵੀ ਇਹਨੇ ਲੈ ਲਿਆ ਟੱਚ ਬਸ।
ਅੱਗੇ ਇਹਨੂੰ ਹੀ। ਇਹ ਉਹਦੇ ਨਾਲ ਨਾ ਦੰਦੀਓ ਦੰਦੀ ਖੇਡਣ ਡੇ, ਉਧਰ ਉਹ ਹੱਸੀ ਜਾਵੇ।
ਯਾਰ, ਮੈਨੂੰ ਪਤਾ ਉਹਨੇ ਭੱਜ ਕੇ ਆਉਣਾ ਹੀ ਆਉਣਾ ਉਹਨੇ ਕਿਸੇ ਬੰਨੇ।
ਮੈਂ ਬਥੇਰਾ ਕੰਟਰੋਲ ਮੈਂ ਇਹਨੂੰ ਲਾਉਣਾ ਪਰ
ਨਹੀਂ ਫੜਨਾ, ਨਹੀਂ ਫੜਨਾ ਇੱਕ ਗੱਲ ਆ, ਦੋਵੇਂ ਹੱਸਣ ਡੇ ਤੁਸੀਂ, ਉਹ ਕੀ ਮਾਜਰਾ?
ਜਿਹੜਾ ਬੰਦਾ ਦੀਪ ਦੇ ਮਾਲਾ ਗਾੜੀ ਖੁੱਲ੍ਹਾ ਫਿਰਦਾ ਨਾ, ਜੇ ਉਹਦਾ ਕੋਈ ਅੰਗ ਨਹੀਂ ਫੰਡਿਆ, ਉਹਨੂੰ ਉਹਨੇ ਲੰਘਾ ਹੀ ਦੇਣਾ। ਹਾਂ। ਜੇ ਉਹਨੂੰ ਕੰਮ ਪਤਾ ਕੀ ਆ?
ਉਹ ਅਜੇ ਸ਼ੁਕਰ ਕਰ, ਉਹ ਇਹਦੇ ਆਹ ਨਹੀਂ ਮਾਰ ਗਿਆ।
ਜਿਹੜੀ ਮਰਜ਼ੀ ਦੋਵਾਂ ਚੋਂ ਇੱਕ ਬਾਂਹ ਫੜਦਾ, ਤੈਨੂੰ ਬਾਂਹ ਨਹੀਂ ਮਾਰੂਗਾ।
ਮੈਨੂੰ ਇਹੋ ਵੀ
ਪਰ ਬਾਂਹ ਫੜੇਗਾ ਤਾਂ ਲਮਕੇ ਬਾਂਹ ਦੇ ਨਾਲ, ਪਛਾਣ ਤੇ ਨਹੀਂ ਤੁਰਿਆ ਫਿਰਨਾ।
ਦੀਪ ਪਤਾ ਕੀ ਕਹਿਣ ਡਿਆ ਜਾਂ ਫਿਰ ਮੈਂ ਉਹਨਾਂ ਨੂੰ ਕਹਿਣ ਡਿਆ ਵੀ ਇਹ ਟੈਟ ਹੋਣ ਡਿਆ ਜੀ, ਅੱਗੇ ਹੋਈ ਆ ਦਾਪੜਾ।
ਪਲੇਅਰ ਪੂਰੇ ਚੋਟੀ ਦੇ ਪਾਣੀ ਪੀਂਦੇ।
ਉਹ ਨਿੱਕਾ ਚੱਕੀ, ਨਿੱਕਾ, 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 ਉਹ ਬੈਠਾ। ਉਹ ਮੈਂ ਤੈਨੂੰ ਵੇਖਿਆ, ਉਹ ਵੀ ਚੱਕੀ ਆ ਭਲਵਾਨ ਜੀ ਹੁਣ।
ਮੈਂ ਕਿਹਾ ਹੋਣਾ ਚਾਹੀਦਾ ਹੈ। ਸੋ ਇੰਤਜ਼ਾਰ ਬਸ ਇੱਕ ਅੱਧੇ ਮਿੰਟ ਦਾ ਹੈ। ਬੜਾ ਚੋਟੀ ਦਾ ਜਿਹੜਾ ਸੁਪਰ ਫਾਈਨਲ ਉਹ ਖੇਡਿਆ ਜਾਵੇਗਾ। ਲੱਧੂ ਭਾਈ ਵਾਲਾ ਪ੍ਰੀਤ, ਮਸਤ ਗਈਆ ਆਕਾਸ਼, ਨਾਲ ਪੱਤਰੀ ਵਾਲਾ ਰਾਜਾ।
ਤੂੰ ਕੈਪਟਨ ਆ ਤੂੰ, ਹੈਂ, ਪਰਲੀ ਟੀਮ ਦਾ?
ਨਹੀਂ, ਕੁਛ ਨਹੀਂ ਹੈ।
ਵੇਖ ਲਾ ਵਲੌਗ ਚ ਲੈ ਆਂਦਾ।
ਪ੍ਰਦਰਸ਼ਨ।
ਹੋਰ?
ਝੰਡੇ ਗੱਡੇ ਪਏ ਆ, ਹੈਂ? ਝੰਡੇ ਗੱਡੇ ਪਏ ਆ। ਕਬੂਤਰ ਅੱਜ ਆ ਗਿਆ। ਪਰਦੇ ਉੱਤੇ ਜਿੱਤੇ ਪਏ ਆ, ਵੇ ਫਾਈਨਲ ਚ ਖੇਡਣ ਲੱਗੇ ਆ।
ਚੱਲ ਭਾਈ, ਬੰਦ ਕਰ ਦੇ।
ਜੰਗਲੀ ਕੈਨੇਡਾ ਖੇਡਦਾ ਹੈ, ਵੱਖੋ ਵੱਖਰੀ ਕਲੱਬਾਂ ਲਈ ਖੇਡਦਾ ਪੰਜਾਬ ਵਿੱਚ। ਸੋਹਣਾ ਸੁਨੱਖਾ ਗੱਭਰੂ ਆਉਂਦਾ ਨਹੀਂ ਜਾਫੀਆਂ ਦੇ ਹਿਸਾਬ ਵਿੱਚ।
ਸ਼ੰਕਰ ਸੰਧਵਾਂ ਵਾਲਾ ਧਨੰਤਰ, ਧਨੰਤਰ ਸੰਧਵਾਂ ਵਾਲਾ ਸ਼ੰਕਰ, ਸ਼ੰਕਰਾ ਆ ਸਵਾਦ।
ਸੱਬੇ ਵਾਸਤੇ ਸਾਡੇ ਵੱਲੋਂ 2000, ਦੋ ਜੱਫੇ ਲੱਗ ਗਏ ਆ ਜੀ, ਲੱਗ ਗਏ ਆ 2000 ਸੱਬੇ ਵਾਸਤੇ ਮਹਾਦੀਪ ਅਮਰੀਕਾ ਵਾਲੇ ਵੱਲੋਂ, ਵੱਡੀ ਖਿਡਾਰੀ ਵੱਲੋਂ 2000।
ਤੇ ਸ਼ਿਵ ਸ਼ੰਕਰ ਦੀਆਂ ਤਿੰਨ ਕਬੱਡੀਆਂ ਦੇ ਉੱਤੇ
2000 ਦੀਆਂ ਉੱਤੇ ਤੇ ਚੌਵੇਂ ਹੈ ਨਿੱਕੇ ਨਿੱਕੇ ਆ, ਪਰ ਜਿਗਰੇ ਵੱਡੇ ਨੇ, ਇਰਾਦੇ ਮਜ਼ਬੂਤ ਨੇ। Shanker Sandhwan. ਹੁਣ 10 ਮਿੰਟ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਸਰਦਾਰ ਬਲਵਿੰਦਰ ਸਿੰਘ ਜੀ, ਬਹੁਤ ਪਿਆਰੀ ਸ਼ਖਸੀਅਤ ਹੈ, ਆਗੂ ਹੈ, ਕਿਸਾਨ ਆ, ਉਹਨਾਂ ਵੱਲੋਂ ਸੱਬੇ ਵਾਸਤੇ ਫੇਰ 500 ਦਾ ਮਾਣ ਆਇਆ ਹੈ। ਇੱਕ ਪਾਸੇ ਸ਼ੰਕਰ, ਕਾਂਟਾ ਲਗੇ ਨਾ ਕੰਕਰ, ਜੈ ਸ਼ਿਵ ਸ਼ੰਕਰ, ਸ਼ਿਵ ਸ਼ੰਕਰ, ਸ਼ਿਵ
ਸ਼ਿਵ ਸ਼ਿਵ ਸ਼ਿਵ ਸ਼ਿਵ ਸ਼ੰਕਰ, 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 ਤਿੰਨ ਕਬੱਡੀਆਂ।